ਕੋਈ ਨਚਾਰ ਕਹੀ ਜੋ, ਕੋਈ ਕੰਜ਼ਰ ਕਹੀ ਜੋ, ਕੋਈ ਕੰਜ਼ਰ ਦਾ ਪੁੱਤ। ਘਰੋਂ ਅਜੇ ਤੁਰੇ ਨਹੀਂ ਆਪਾਂ, ਦੇ ਗਾਲਾਂ ਤੇ ਗਾਲਾਂ, ਦੇ ਗਾਲਾਂ ਤੇ ਗਾਲਾਂ। ਇੰਨਾ ਗੁੱਸਾ ਅਸੀਂ ਹੁਣ ਦਿੱਲੀ ਨੱਚਣ ਲਾ ਦੇਣੀ, ਕੱਚਣ ਲਾ ਦੇਣੀ। ਜੇ ਮੈਂ ਦਿੱਲੀਓਂ ਜਿੱਤ ਕੇ ਪੰਜਾਬ ਲਈ ਬੋਲ ਸਕਦਾ ਤੇ ਜਦੋਂ ਪੰਜਾਬ ਚੋਂ ਜਿੱਤੂੰਗਾ ਤਾਂ ਮੈਂ ਤਾਂ ਚੱਕ ਦੂੰ ਸਲਾਬੇ।
ਇਹ ਦਾ ਇਹ ਦਾਅਵਾ ਕਰਦੇ ਹੋ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰਵਾ ਦੋਗੇ ਜੇ ਪੰਜਾਬ ਵਾਲੇ ਜਿਤਾਉਂਦੇ ਆ, ਖਾਸ ਕਰ ਫਰੀਦਕੋਟ ਸੀਟ ਤੋਂ?
ਸੱਚੀ ਗੱਲ ਹੈ। ਮੈਂ ਕਿਹਾ ਜੀ ਬਹਿਣ ਦੀ ਲੋੜ ਹੀ ਨਹੀਂ ਪੈਗੀ ਇਹਨਾਂ ਨੂੰ ਉੱਥੇ ਬਾਰਡਰਾਂ 'ਤੇ। ਇਹਨਾਂ ਨੂੰ ਮੈਂ ਲੀਡਰਾਂ ਨੂੰ ਜ਼ਰੂਰ ਥੋੜ੍ਹੀ ਤਕਲੀਫ ਦਊਂਗਾ। ਮੈਂ ਯਾਰ ਕਲਿੰਟਨ ਨਾਲ ਬਹਿ ਸਕਦਾ ਤਾਂ ਆਪਣੇ ਪ੍ਰਧਾਨ ਮੰਤਰੀ ਨਾਲ ਨਹੀਂ ਬਹਿ ਸਕਦਾ? ਅਸੀਂ ਛੱਡ ਕੇ ਆਏ ਹੋਏ ਅਮਰੀਕਾ। ਲੋਕੀ ਪੈਸੇ ਨੂੰ ਤਰਸਦੇ, ਇੱਕ ਪੰਜੀ ਨਹੀਂ ਕੋਈ ਛੱਡਦਾ ਅੱਜ ਦੇ ਜ਼ਮਾਨੇ 'ਚ। ਮੈਂ ਵੀਹ ਲੱਖ ਤੀਹ ਲੱਖ ਰੋਜ਼ ਦਾ ਛੱਡ ਕੇ ਇੱਥੇ ਧੱਕੇ ਖਾਣ ਡਿਆ। ਇਹ ਸੋਚਦੇ ਹੀ ਨਹੀਂ। ਜਦ ਪ੍ਰਧਾਨ ਮੰਤਰੀ ਦੇ ਸਾਹਮਣੇ ਹੀ ਬਹਿ ਜਾਣਾ ਸੀ ਤੇ ਗੱਲ ਨਿਬੜ ਜਾਣੀ ਸੀ, ਕਿਸੇ ਅੰਦੋਲਨ ਦੀ ਫਿਰ ਲੋੜ ਹੀ ਨਹੀਂ ਸੀ ਪੈਣੀ। ਜਥੇਬੰਦੀਆਂ ਦੇ ਸਭ ਤੋਂ ਵੱਡੇ ਲੀਡਰਾਂ ਦੀ ਗੱਲ ਕਰਦਾ ਮੈਂ, ਉੱਥੇ ਨਾਂ ਵੀ ਦੱਸਿਆ ਕਿ ਮੈਂ ਤਾਂ ਟਾਈਮ ਹੀ ਲੈ ਲਿਆ ਸੀ ਕਿਸਾਨਾਂ ਲਈ।
ਜੀ।
ਇਹ ਫਿਰ ਇਹਨਾਂ ਨੇ ਸਾਢੇ ਪੰਜ ਛੇ ਵਜੇ ਮੋਬਾਈਲ ਹੀ ਆਫ ਕਰਤਾ। ਹੁਣ ਮੈਂ ਕਰਾਂ?
ਅ, ਕਿਵੇਂ ਦੇਖ ਰਹੇ ਹੋ? ਮਤਲਬ ਕਿਸੇ ਜਗ੍ਹਾ ਵਿਰੋਧ ਹੁੰਦਾ, ਪਹਿਲਾਂ ਵਿਰੋਧ ਤੋਂ ਤੁਸੀਂ ਲੰਘ ਜਾਂਦੇ ਸੀ, ਹੁਣ ਵਿੱਚ ਹੀ ਚਲੇ ਜਾਂਦੇ ਹੋ, ਗੱਲਬਾਤ ਕਰਦੇ ਹੋ। ਕੀ ਲੱਗਦਾ ਹੈ ਕਿ ਕਿਸਾਨਾਂ ਦਾ ਗੁੱਸਾ ਠੰਡਾ ਕਰਨ ਲਈ ਹੈ ਜਾਂ ਲੋਕਾਂ 'ਚ ਇਹ ਸੁਨੇਹਾ ਦੇਣ ਲਈ ਕਿ ਦੇਖੋ ਜੀ, ਮੈਂ ਤਾਂ ਕਿਸਾਨਾਂ ਕੋਲੇ ਜਾਂਦਾ, ਉਹ ਜੋ ਮਰਜ਼ੀ ਕਹੀ ਜਾਣ, ਮੈਂ ਤਾਂ ਉਹਨਾਂ ਦੀਆਂ ਸੁਣ ਕੇ ਆ ਜਾਂਦਾ?
ਨਹੀਂ, ਮੈਂ ਕੋਈ ਇਲੈਕਸ਼ਨ ਦਾ ਕਰਕੇ ਥੋੜ੍ਹੀ ਜਾਂਦਾ ਉਹਨਾਂ 'ਚ।
ਜੀ।
ਜਦੋਂ ਅੰਦੋਲਨ ਸੀ ਪਹਿਲਾਂ, ਉਹ ਵੀ ਮੈਂ ਕਈ ਵਾਰੀ ਦੱਸਿਆ ਕਿ ਉਦੋਂ ਵੀ ਜਾਂਦਾ ਸੀ। ਮੈਨੂੰ ਉਹਨਾਂ ਨੇ ਕਦੀ ਕੁਛ ਨਹੀਂ ਕਿਹਾ ਔਰ ਮੇਰੇ ਦਿਲ ਵਿੱਚ ਉਹਨਾਂ ਲਈ ਇਸ ਕਰਕੇ ਬੇਪਨਾਹ ਮੁਹੱਬਤ ਹੈ ਕਿਉਂਕਿ ਮੈਂ ਪੇਂਡੂ ਹਾਂ, ਦਿਹਾਤੀ ਹਾਂ, ਖੇਤ ਮਜ਼ਦੂਰ ਦਾ ਬੇਟਾ ਹਾਂ। ਬਸ ਮੈਂ ਉਹਨਾਂ ਨੂੰ ਬਸ ਇੱਕੋ ਹੀ ਮਿੰਨਤ ਕਰੂੰਗਾ ਕਿ ਪਿੰਡਾਂ 'ਚ ਜ਼ਰੂਰ ਸਾਨੂੰ ਜਾਣ ਦਿਓ, ਇੱਕ ਵਾਰੀ ਮੈਨੂੰ ਮੇਰੇ 'ਤੇ ਯਕੀਨ ਜ਼ਰੂਰ ਕਰੋ। ਦੇਖੋ, ਮੈਨੂੰ ਤਾਂ ਪੰਜਾਬ 'ਚ ਹਰਾਇਆ ਹੀ ਹੈ ਇੱਕ ਦੋ ਵਾਰੀ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਦਿੱਲੀਓਂ ਜਿਤਾਇਆ ਸੀ।
ਜੀ ਜੀ।
ਇੱਕ ਵਾਰੀ ਪੰਜਾਬ ਤੋਂ ਇੱਥੋਂ ਖਾਸ ਤੌਰ 'ਤੇ ਫਰੀਦਕੋਟ ਤੋਂ ਜਿਤਾ ਦਿਓ, ਫਿਰ ਮੈਂ ਜੋ ਬੋਲਦਾ ਹਾਂ ਉਹ ਨਾ ਵਾਅਦੇ ਪੂਰੇ ਕਰਾਂ, ਫਿਰ ਮੈਂ ਗੁਨਾਹਗਾਰ ਹਾਂ।
ਹੂੰ ਖਾਸ ਕਰ ਸਵਾਲ ਉਹ ਇਹ ਚੁੱਕਦੇ ਨੇ, ਜਿਵੇਂ ਤੁਸੀਂ ਅ, ਗੱਲ ਕਰੀ ਆ ਕਿ ਮੈਨੂੰ ਇੱਕ ਵਾਰੀ ਅ, ਵੋਟਾਂ ਮੰਗਣ ਦੇ ਲਈ ਪਿੰਡਾਂ ਦੇ ਵਿੱਚ ਜਾਣ ਦੇ ਦਿਓ। ਉਹ ਕਹਿੰਦੇ ਕਿ ਸਾਡਾ ਵੀ ਹੱਕ ਸੀ ਦਿੱਲੀ ਜਾਣ ਦਾ, ਸਾਨੂੰ ਰੋਕਿਆ ਗਿਆ। ਕਹਿੰਦੇ ਹੰਸ ਰਾਜ ਹੰਸ ਹੋਰਾਂ ਨੇ ਉਹ ਆਵਾਜ਼ ਜਿਹੜੀ ਆ ਚੁੱਕੀ, ਅ, ਪ੍ਰਧਾਨ ਮੰਤਰੀ ਹੋਰਾਂ ਤੱਕ ਉਹ ਆਵਾਜ਼ ਪ- ਪਹੁੰਚਾਈ ਜਾਂ ਇਹ ਸਵਾਲ ਕੀਤੇ?
ਆਵਾਜ਼ ਛੱਡ ਕੇ ਮੈਂ ਉਹਨਾਂ ਨੂੰ ਦੱਸਿਆ ਨਹੀਂ, ਮੈਂ ਪੰਜ ਨਾਂ ਦੱਸੇ ਉਹਨਾਂ ਨੂੰ।
ਹੂੰ
ਮੈਂ ਕਿਹਾ ਇੱਕ ਬੀਬੀ ਜੀ ਸੀ, ਪੰਜ ਭਾਈ ਸੀਗੇ।
ਹੂੰ
ਕਿਸਾਨ ਜਥਿਆਂ ਜਥੇਬੰਦੀਆਂ ਦੇ ਸਭ ਤੋਂ ਵੱਡੇ ਲੀਡਰਾਂ ਦੀ ਗੱਲ ਕਰਦਾ ਮੈਂ, ਉੱਥੇ ਨਾਂ ਵੀ ਦੱਸਿਆ ਕਿ ਮੈਂ ਤਾਂ ਟਾਈਮ ਹੀ ਲੈ ਲਿਆ ਸੀ ਕਿਸਾਨਾਂ ਲਈ।
ਜੀ। ਹੂੰ
ਮੁੜ ਕੇ ਸਾਰੀ ਰਾਤ ਮੈਂ ਸੁੱਤਾ ਨਹੀਂ, ਖੁਸ਼ ਵੀ ਸੀਗਾ, ਟੈਂਸ ਵੀ ਸੀਗਾ, ਪਰੇਸ਼ਾਨੀ ਵੀ ਸੀ ਕਿ ਸਹੀ ਸਲਾਮਤ ਇਹਨਾਂ ਦੀ ਆਪਸ ਵਿੱਚ ਰੂਬਰੂ ਗੱਲ ਹੋ ਜਵੇ ਤਾਂ ਕਿ ਗੱਲ ਨਿਬੜੇ ਤੇ ਸਾਡੇ ਭੈਣ ਭਰਾ ਜਿਹੜੇ ਹਰ ਮੌਸਮ ਨਾਲ ਲੜ ਰਹੇ, ਬੇਟੀਆਂ ਬੇਟੇ, ਉਹ ਤੋਂ ਪਹਿਲੇ ਅੰਦੋਲਨ ਦੀ ਮੈਂ ਗੱਲ ਕਰਦਾ, ਤੇ ਘਰਾਂ ਨੂੰ ਜਾਣ ਅੱਛਾ ਨਹੀਂ ਲੱਗਦਾ।
ਹੂੰ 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 ਹੂੰ
ਇਹ ਫਿਰ ਇਹਨਾਂ ਨੇ ਸਾਢੇ ਪੰਜ ਛੇ ਵਜੇ ਮੋਬਾਈਲ ਹੀ ਆਫ ਕਰਤਾ। ਹੁਣ ਮੈਂ ਕਰਾਂ?
ਕੀ ਕਰ ਸਕਦਾ ਮੈਂ? ਜਿੰਨੀ ਕੁ ਜੋਗਾ ਹੈ ਕਿ ਉਸ ਤੋਂ ਮੈਂ ਬਹੁਤ ਅੱਗੇ ਕਰਦਾ। ਕਿਸੇ ਸੀਐਮ ਨੇ ਜ਼ਰੂਰਤ ਨਹੀਂ ਕੀਤੀ, ਕਿਸੇ ਖੇਤੀਬਾੜੀ ਮੰਤਰੀ ਨੇ ਜ਼ਰੂਰਤ ਨਹੀਂ ਕੀਤੀ। ਤੁਹਾਡਾ ਭਰਾ ਦਿੱਲੀਓਂ ਜਿੱਤਿਆ ਤੇ ਚਿੰਤਾ ਇੱਥੇ ਦੀ ਕਰਦਾ ਸੀ। ਫਿਰ ਮੈਨੂੰ ਇਹ ਵੀ ਪਤਾ ਸੀ ਪ੍ਰੋਟੋਕਾਲ ਦੇ ਮੁਤਾਬਕ ਮੇਰੀ ਅਜੇ ਇੰਨੀ ਔਕਾਤ ਨਹੀਂ ਹੈ, ਪਰ ਮੈਂ ਇਹਨਾਂ ਨੂੰ ਵੀ ਰਿਕੁਐਸਟ ਕੀਤੀ, ਉਹਨਾਂ ਨੂੰ ਵੀ। ਜਦੋਂ ਦੋਨੇ ਮੰਨ ਗਈਆਂ ਤਰ੍ਹਾਂ ਫਿਰ ਗਿਆ ਹੀ ਨਹੀਂ। ਹੁਣ ਮੈਂ ਦੱਸੋ ਕੀ ਕਰਾਂ? ਇਹਨਾਂ ਨੂੰ ਨਾਂ ਵੀ ਤਾਂ ਵੱਡੇ ਚਾਹੀਦੇ ਨਾ ਲਿਜਾਣ ਲਈ, ਵਿਚੋਲੇ ਵੀ ਵੱਡੇ ਨਾਵਾਂ ਵਾਲੇ ਚਾਹੀਦੇ। ਇੱਕ ਗਰੀਬ ਨੂੰ ਤਾਂ ਪ੍ਰਫੁੱਲ, ਇੱਕ ਗਰੀਬ ਤੇ ਤਾਂ ਕੋਈ ਯਕੀਨ ਹੀ ਨਹੀਂ ਯਾਰ ਕਰਦਾ। ਪਹਿਲਾਂ ਮੈਨੂੰ ਪੁੱਛੀ ਉਹ ਸਿੱਧੀ ਗੱਲ ਆ, ਮੈਂ ਕਿਹਾ ਜੀ ਪੁੱਠੀ ਗੱਲ ਮੈਂ ਕਰਕੇ ਮਰਨਾ, ਸਿੱਧੀ ਆ ਮੇਰੀ ਵਨ ਟੂ ਵਨ। ਪ੍ਰਧਾਨ ਮੰਤਰੀ ਜੀ ਨਾਲ ਬੈਠੋ, ਦੇਖੋ ਮੇਰੇ ਵੱਸ ਵਿੱਚ ਕੁਛ ਨਹੀਂਗਾ, ਨਾ ਮੈਂ ਕਿਸੇ ਕਮੇਟੀ ਦਾ ਜਿਹੜੇ ਤਿੰਨ ਕਾਨੂੰਨ ਬਣੇ ਉਹਦਾ ਮੈਂਬਰ ਹੈ, ਨਾ ਮੈਂ ਅਜੇ, ਮੈਂ ਤਾਂ ਅਜੇ ਆਇਆ ਹੀ ਹਾਂ। ਇਹ ਮੈਂ ਕਰ ਸਕਦਾ ਕਿ ਤੁਹਾਨੂੰ ਉਹਨਾਂ ਦੇ ਨਾਲ ਬਿਠਾ ਦਿੰਦਾ। ਕਿੰਨੀ ਕਿੱਡੀ ਅੱਛੀ ਗੱਲ ਸੀ।
ਉਹ ਕਹਿੰਦੇ ਸਾਡਾ ਜੀ ਜੀ ਉਹ ਕਹਿੰਦੇ ਸਾਡਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ, ਪਰ ਤੁਹਾਡੀ ਪਾਰਟੀ ਨਾਲ, ਤੇ ਤੁਸੀਂ ਚੋਣ ਪਾਰਟੀ ਤੋਂ ਲੜ ਰਹੇ ਹੋ। ਉਹ ਕਹਿੰਦੇ ਪਾਰਟੀ ਛੱਡ ਦਿਓ ਇਹ।
ਨਹੀਂ ਜਦ ਜਦ ਹੱਲ ਕਰਾ ਰਿਹਾ ਸੀ ਉਦੋਂ ਕਰ ਲੈਂਦੇ ਨਾ ਹੱਲ। ਮੇਰੀ ਗੱਲ ਤੁਸੀਂ ਵੀ ਨਹੀਂ ਗੌਰ ਨਾਲ ਸੁਣਦੇ।
ਹੂੰ
ਜਦ ਪ੍ਰਧਾਨ ਮੰਤਰੀ ਦੇ ਸਾਹਮਣੇ ਹੀ ਬਹਿ ਜਾਣਾ ਸੀ ਤੇ ਗੱਲ ਨਿਬੜ ਜਾਣੀ ਸੀ, ਕਿਸੇ ਅੰਦੋਲਨ ਦੀ ਫਿਰ ਲੋੜ ਹੀ ਨਹੀਂ ਸੀ ਪੈਣੀ। ਫਿਰੋਜ਼ਪੁਰ ਉਹ ਐਮਐਸਪੀ ਤੋਂ ਲੈ ਕੇ ਸਾਰਾ ਕੁਝ ਲੈ ਕੇ ਆਇਆ। ਮੇਰਾ ਖਿਆਲ ਸੈਂਕੜੇ ਕੁ ਗੱਫੇ ਦੇਣੇ ਸੀ ਉਹਨਾਂ ਨੇ ਮੈਨੂੰ, ਸੌ ਦੇ ਕਰੀਬ ਸੀਗੇ ਉਹ
ਜੀ
ਹੂੰ
ਫਿਰੋਜ਼ਪੁਰ।
ਜੀ ਜੀ
ਆਪਾਂ ਵੜਨ ਹੀ ਨਹੀਂ ਦਿੱਤਾ। ਆਪਾਂ ਨੂੰ ਗੁੱਸਾ ਹੀ ਆਪਣਾ ਲਈ ਬੈਠਾ ਆ, ਨਹੀਂ ਤਾਂ ਨੰਬਰ ਵਨ ਸੂਬਾ ਹੁੰਦਾ ਸੀ।
ਹੂੰ
ਆਪਾਂ ਗੁੱਸੇ ਨਾਲ ਥੱਲੇ ਤੋਂ ਥੱਲੇ ਨਿੱਘਰਦੇ ਗਏ। ਹੁਣ ਤਾਂ ਯਾਰ ਸਵੈ ਪੜਚੋਲ ਕਰ ਲਓ, ਹੁਣ ਤਾਂ ਰਹਿ ਹੀ ਕੱਖ ਨਹੀਂ ਗਿਆ। ਮਾਵਾਂ ਪਰ ਕੰਧਾਂ ਨਾਲ ਟੱਕਰਾਂ ਮਾਰਨ ਡਿਆਂ, ਬੱਚੇ ਫਰਸਟ੍ਰੇਟਡ ਹੋ ਕੇ, ਐਡੇ ਸੋਹਣੇ ਬੱਚੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਦਿਓਗੇ, ਹੌਸਲਾ ਨਹੀਂ ਦਿਓਗੇ, ਉਹ ਨਸ਼ੇ ਕਰਨਗੇ। ਕਦੀ ਇੱਦਾਂ ਦੇਖਿਆ ਕਿ ਫੋਰਸਫੁਲੀ ਨਸ਼ਾ ਕੋਈ ਛੱਡਦਾ? ਨਾ, ਉਹਨੂੰ ਟਾਈਮ ਸਿਰ ਉਹਦਾ ਕਰੀਅਰ ਬਣ ਜਾਏ, ਬਿਜ਼ੀ ਹੋ ਜਾਏ ਬੱਚਾ, ਉਹ ਜੌਬ ਉਹਦੀ ਲੱਗ ਜਾਏ, ਉਹ ਕਰਦਾ ਹੀ ਨਹੀਂ ਨਸ਼ੇ। ਇਸ ਤਰ੍ਹਾਂ ਤਰੀਕੇ ਨਾਲ ਛਡਾ ਸਕਦਾ ਜੇ ਉਹ ਕੋਸ਼ਿਸ਼ ਕਰ ਰਹੇ ਨੇ ਮੋਦੀ ਸਾਹਿਬ। ਤੇ ਫਿਰ ਇਹ ਹੁਣ ਆਪਣੇ ਬੰਦੇ ਅੜੋਚ ਡਾਈ ਰਹਿੰਦੇ, ਮੈਂ ਦੱਸੋ ਕੀ ਕਰ ਸਕਦਾ ਵਾਂ?
ਤੁਸੀਂ ਸਪੀਚ ਦੇ ਵਿੱਚ ਹੰਸਰਾਜ ਜੀ ਗੱਲ ਕਹੀ ਹੈ, ਤੁਸੀਂ ਕਿਹਾ ਕਿ ਇਹ ਵੀ ਇੱਕ ਦਿਨ ਆਊਗਾ ਕਿ ਇਹ ਵੀ ਕਿਸਾਨ ਜਿਹੜੇ ਆ ਉਹ ਸਾਡੇ ਨਾਲ ਆ ਕੇ ਖੜਨਗੇ, ਜੱਫੀਆਂ ਪਾਉਣਗੇ। ਤੁਹਾਨੂੰ ਲੱਗਦਾ ਜਿਹੜੇ ਅੱਜ ਕਾਲੇ ਝੰਡੇ ਦਿਖਾ ਰਹੇ ਆ, ਮੁਰਦਾਬਾਦ ਤੁਹਾਡੇ ਨਾਂ ਦੀ ਕਰ ਰਹੇ ਆ, ਬੀਜੇਪੀ ਦੇ ਨਾਂ ਦੀ ਕਰ ਰਹੇ ਆ, ਉਹ ਕੱਲ੍ਹ ਨੂੰ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਨਗੇ? ਕਿਉਂਕਿ ਸ਼ਾਇਦ ਕੋਈ ਵੀ ਪਿੰਡ ਜਾਂ ਨਗਰ ਨਹੀਂ ਜਾਂਦੇ ਤੁਹਾਡਾ ਵਿਰੋਧ ਨਾ ਹੀ ਕਰਦੇ ਹੋਣ।
ਦੇਖੋ ਦੇਖੋ ਮੈਂ ਵਿੱਚ ਜਾ ਕੇ ਵੀ ਉਹਨਾਂ ਦੇ ਇਹੀ ਕਿਹਾ ਆ, ਜਿਹੜੀ ਗੱਲ ਇੱਥੇ ਅੰਦਰ ਵੜ ਕੇ ਕਹੀ ਹੈ ਕਿ ਪਿਆਰ ਵਿੱਚ ਬਹੁਤ ਪਾਵਰ ਆ, ਨਿਮਰਤਾ 'ਚ ਬਹੁਤ ਪਾਵਰ ਆ, ਗੁੱਸਾ ਕੱਖ ਵੀ ਨਹੀਂ ਗਾ।
ਜੀ ਜੀ
ਗੁੱਸਾ ਆਪਣਾ ਵੀ ਨੁਕਸਾਨ ਕਰਦਾ, ਸਮਾਜ ਦਾ ਵੀ ਨੁਕਸਾਨ ਕਰਦਾ, ਮਾਸ਼ਰੇ ਦਾ ਨੁਕਸਾਨ ਕਰਦਾ।
ਜੀ
ਨਿਮਰਤਾ ਦੇ ਨਾਲ, ਮੁਹੱਬਤ ਨਾਲ ਬੰਦਾ ਤੇ ਬਹੁਤ ਕੁਝ ਹਾਸਲ ਕਰ ਸਕਦਾ। ਕਿਸੇ ਨੇ ਕਿਹਾ ਜੀ ਮੈਂ ਇੱਕ ਸ਼ਖਸ ਨੂੰ ਬਹੁਤ ਜ਼ਿਆਦਾ ਪਿਆਰ ਕਰਨਾ, ਉਹ ਮੈਨੂੰ ਪਿਆਰ ਨਹੀਂ ਕਰ ਰਿਹਾ, ਮੈਂ ਬਹੁਤ, ਉਹਨਾਂ ਨੇ ਕਿਹਾ ਉਹ ਥੋੜ੍ਹੀ ਮਿਕਦਾਰ ਵਧਾ ਦਿਓ ਪਿਆਰ ਦੀ, ਹੋਰ ਕਰੋ, ਗਿਵ ਅਪ ਨਾ ਕਰੋ, ਹੋਰ ਕਰੋ, ਹੋਰ ਕਰੋ, ਹੋਰ ਕਰੋ।
ਹੂੰ ਹੂੰ ਹੂੰ
ਇੱਕ ਦਿਨ ਪੱਥਰ ਵੀ ਪਿਘਲ ਜਾਂਦੇ ਆ। ਇਹ ਤਾਂ ਸਾਡੇ ਭਰਾ ਆ, ਗੁੱਸੇ 'ਚ ਠੀਕ ਹੋ ਜਾਣ। ਤਾਂ ਮੈਂ ਕਿਹਾ ਸੀ ਇੱਕ ਦਿਨ ਐਸਾ ਆਏਗਾ ਸਾਡੀਆਂ ਜੱਫੀਆਂ ਪੈਣੀਆਂ। ਸ਼ਬਦ, ਉਹਨਾਂ ਨੂੰ ਵੀ ਮੈਂ ਇਹੀ ਕਿਹਾ ਕਿ ਸ਼ਬਦ ਹੈ ਨਾ ਜਿਹੜੇ ਬਾਰਡਰ 'ਤੇ ਜਾ ਕੇ ਵੀ, ਇੱਥੇ ਤੁਰਦੇ ਵੀ ਨਹੀਂ ਅਜੇ ਆਪਾਂ ਆਪਾਂ ਉਹਨਾਂ ਨੂੰ ਇੰਨੀਆਂ ਗਾਲਾਂ ਕੱਢਣ ਲੱਗ ਪੈਂਦੇ ਆ। ਤੁਸੀਂ ਸ਼ਬਦ ਦੇ ਸੁਣਦੇ ਹੋਣੇ ਟੀਵੀ 'ਤੇ, ਬਲਕਿ ਪਿਕਚਰਾਈਜ਼ ਕਰਦੇ ਹੋਣੇ ਆ।
ਮੋਦੀ ਦੂ ਧੀ ਭੈਣ ਇੱਕ ਕਰ ਦਿੰਦੇ ਆ।
ਹੂੰ
ਅੱਛਾ, ਮੇਰਾ ਕਸੂਰ ਵੀ ਕੋਈ ਨਹੀਂ, ਇਹਨਾਂ ਨੇ ਕੋਈ ਨਚਾਰ ਕਹੀ ਜੋ, ਕੋਈ ਕੰਜਰ ਕਹੀ ਜੋ, ਕੋਈ ਕੰਜਰ ਦਾ ਪੁੱਤ ਕਹੀ।
ਹੂੰ
ਇਹਨਾਂ ਨੂੰ ਜਿਹੜੀਆਂ ਕੌਮਾਂ ਆਪਣੇ ਕਲਾਕਾਰਾਂ ਦੀ ਇੱਜ਼ਤ ਨਹੀਂ ਨਾ ਕਰਦੀਆਂ, ਭਲਵਾਨਾਂ ਦੀ ਇੱਜ਼ਤ ਨਹੀਂ ਕਰਦੀ, ਸੰਤਾਂ ਦੀ, ਮਹਾਂਪੁਰਸ਼ਾਂ ਦੀ ਇੱਜ਼ਤ ਨਹੀਂ ਕਰਦੀਆਂ।
ਹੂੰ
ਮੈਂ ਸੰਤ ਨਹੀਂ, ਲੇਕਿਨ ਮੈਂ ਆਰਟਿਸਟ ਹੈਗਾ।
ਹੂੰ ਹੂੰ
ਮੈਂ ਯਾਰ ਉਦੋਂ ਜੁਰਤ ਨਾਲ ਗਾਇਆ ਜਦੋਂ ਇੱਥੇ ਸਾਰੇ ਭੱਜ ਗਏ ਸੀ ਖੱਬੀ ਖਾਨ, ਇੱਥੇ ਰਿਹਾ ਹੀ ਨਹੀਂ, ਚੌਦਾਂ ਚੌਦਾਂ ਸਾਲ ਵੜਿਆ ਨਹੀਂ ਕੋਈ ਪੰਜਾਬ 'ਚ।
ਹੂੰ
ਮੈਂ ਦੋਨਾਂ ਧਿਰਾਂ ਤੋਂ ਮੈਂ ਬਚਿਆ ਕਿੱਦਾਂ ਹੋਇਆ, ਇਹ ਵੀ ਰੱਬ ਦਾ ਕਰਿਸ਼ਮਾ ਹੀ ਹੈ। ਜਦੋਂ ਮੈਂ ਚੌਂਕਾਂ 'ਚ ਵੀ ਖੜਾ ਹੋ ਕੇ ਹੱਕ ਸੱਚ ਦੇ ਗੀਤ ਗਾਉਂਦਾ ਸੀ, ਪਤਾ ਨਾ ਜਦੋਂ ਨਾਜ਼ੁਕ ਹਾਲਤ ਸੀ, ਬੰਦੇ ਕੋਈ ਐਨਾਲਿਸਿਸ ਹੀ ਨਹੀਂ ਕਰਦੇ, ਇੱਕੋ ਹੀ ਰੱਸੇ ਸਾਰਿਆਂ ਨੂੰ ਲੰਘਾਈ ਜਾਂਦੇ ਆ।
ਹੂੰ ਹੂੰ
ਇੱਦਾਂ ਵੀ ਤੇ ਕਹਿ ਸਕਦੇ ਠੀਕ ਹੈ ਯਾਰ, ਉਸ ਪਾਰਟੀ 'ਚ ਹੈ ਔਰ ਇਸ ਬੰਦੇ ਨੇ ਝੋਲੀ ਚੁੱਕ ਨਹੀਂ ਕਦੀ ਵੀ ਬਣਨਾ, ਇਹ ਸਾਡੀਆਂ ਸਾਰੀਆਂ ਮੰਗਾਂ ਮਨਾਏਗਾ, ਨਹੀਂ ਮਨਾਏਗਾ ਤੇ ਇਹਨੇ ਸਾਡੇ ਨਾਲ ਆ ਕੇ ਬਹਿ ਜਾਣਾ, ਇਹ ਵੀ ਪਤਾ ਉਹਨਾਂ ਨੂੰ।
ਹੂੰ ਹੂੰ
ਅੱਜ ਦੇ ਚ- ਅੱਜ- ਅੱਜ ਸਭ ਤੋਂ ਵੱਧ ਚਰਚਾ 'ਚ ਪੰਜਾਬ 'ਚ ਹੰਸਰਾਜ ਹੰਸ ਹੁੰਦੇ ਨੇ, ਕਿਉਂਕਿ ਜਿੱਥੇ ਵੀ ਜਾਂਦੇ ਨੇ ਕਿਸਾਨ ਨਾਲ ਹੁੰਦੇ ਨੇ, ਵਿਰੋਧ ਹੁੰਦੇ ਤੇ ਖਬਰਾਂ ਚਰਚਾ 'ਚ ਹੁੰਦੀਆਂ। ਇਹ ਗੱਲ ਨੂੰ ਇੱਕ ਖੁਸ਼ੀ ਮਹਿਸੂਸ ਕਰਦੇ ਹੋ ਵੀ ਚਰਚਾ ਦੀ, ਮਤਲਬ ਚਰਚਾ 'ਚ ਰਹਿੰਦੇ ਹੋ ਜਾਂ ਚੜ੍ਹਾਈ 'ਚ ਰਹਿੰਦੇ ਹੋ ਪੂਰੀ 'ਚ ਵੀ ਜਿੱਥੇ ਜਾਂਦੇ ਅੱਜ ਟੀਵੀ ਤੇ ਹੰਸਰਾਜ ਹੰਸ ਜ਼ਰੂਰ ਹੁੰਦੇ ਹੈਗੇ?
ਕਿਸੇ ਨੇ ਕਿਸੇ ਨੇ ਕਿਹਾ ਕਿ ਜਿੱਦਣ ਤੁਹਾਡਾ ਮਹਿਬੂਬ ਗੁੱਸੇ ਹੋਣੋਂ ਹਟ ਜਾਣਾ, ਲੜਨੋਂ ਹਟ ਜਾਏ, ਸਮਝੋ ਤੁਹਾਨੂੰ ਤੁਹਾਡਾ ਉਹਦੀ ਜ਼ਿੰਦਗੀ 'ਚ ਕੁਛ ਨਹੀਂ ਰਹਿ ਗਿਆ।
ਹੂੰ
ਇਸ ਕਰਕੇ ਉਹ ਮੈਨੂੰ ਬਹੁਤ ਪਿਆਰ ਕਰਦੇ ਆ, ਲੱਗਦਾ ਹੀ ਆ ਗੁੱਸੇ ਕਰਦੇ ਆ, ਕਈ ਵਾਰੀ ਤਾਂ ਬਹੁਤ ਹੀ ਅਪਸ਼ਬਦ ਬੋਲ ਦਿੰਦੇ ਆ।
ਹੂੰ
ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਮੇਰੇ ਪਿਤਾ ਜੀ ਦਾ ਕੋਈ ਕਸੂਰ ਨਹੀਂ, ਬਹੁਤ ਗੈਰਤਮੰਦ ਅਣਖ ਵਾਲਾ ਬੰਦਾ ਸੀ ਸਰਦਾਰ ਅਰਜਨ ਸਿੰਘ। ਆਪਣੀ ਬਾਲ ਕੇ ਸੇਕੀ ਉਹਨੇ, ਬਲੀ ਬਲਾਈ ਨਹੀਂ ਸੇਕੀ।
ਹੂੰ
ਠੇਕੇ ਤੇ ਭੌਲੀ ਤੇ ਜ਼ਮੀਨ ਲੈਂਦਾ, ਫਿਰ ਮੈਂ ਲੈ ਕੇ ਦਿੱਤੀ ਆਪਣੇ ਫਾਦਰ ਸਾਹਿਬ ਨੂੰ, ਮੈਂ ਕਿਹਾ ਇਹਨਾਂ ਨੂੰ ਸ਼ੌਕ ਆ, ਤੇ ਉਹਨਾਂ ਦਾ ਵੀ ਨਾਂ ਲੈ ਲੈਂਦੇ ਆ ਵਿੱਚ, ਤੇ ਉਦੋਂ ਤਕਲੀਫ ਬਹੁਤ ਹੁੰਦੀ, ਜਿਵੇਂ ਕੰਜਰ ਹੈ ਜੀ, ਕੰਜਰ ਦੇ ਪੁੱਤ ਹੈ, ਫਲਾਂ, ਇਹ ਨਹੀਂ ਕਰਨਾ।
ਹੂੰ
ਇਹ ਜਿੱਦਣ ਸ਼ਬਦਾਵਲੀ ਹੋ ਗਈ, ਇਹਨਾਂ ਨੂੰ ਕਿਹਨੇ ਰੋਕਣਾ ਦਿੱਲੀ ਜਾਣ ਤੋਂ?
ਹੂੰ।
ਘਰੋਂ ਅਜੇ ਤੁਰੇ ਨਹੀਂ ਆਪਾਂ, ਦੇ ਗਾਲਾਂ ਤੇ ਗਾਲਾਂ, ਦੇ ਗਾਲਾਂ ਤੇ ਗਾਲਾਂ, ਇੰਨਾ ਗੁੱਸਾ, ਅਸੀਂ ਹੁਣ ਦਿੱਲੀ ਨੱਚਣ ਲਾ ਦੇਣੀ, ਕੱਚਣ ਲਾ ਦੇਣੀ। ਉਹ ਜਾ ਕੇ ਨਿਮਰਤਾ ਨਾਲ ਗੱਲ ਕਰੋ। ਇੱਕ ਬੰਨੇ ਅਸੀਂ ਮੰਗਦੇ ਹਾਂ, ਦੂਜੇ ਬੰਨੇ ਗਾਲਾਂ ਕ ਗਾਲੀ ਗਲੋਚ ਕਰਦੇ, ਆਕੜ ਕਰਦੇ ਆ, ਉਹ ਫਿਰ ਉੱਦਾਂ ਦਾ ਉਹ ਬਿਹੇਵ ਕਰੀ ਜਾਂਦੇ ਆ।
ਹੂੰ ਹੂੰ ਜਿਵੇਂ ਤੁਸੀਂ ਵੀ ਕਿਸਾਨਾਂ ਨੂੰ ਕਿਹਾ ਸੀ ਕਿ ਬੀਜੇਪੀ ਨੇ ਇਹ ਐਸਾ ਕੀ ਕਰ- ਕਰਤਾ, ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਨੇ ਐਸਾ ਕੀ ਕਰਤਾ ਕਿ ਇੰਨਾ ਗੁੱਸਾ ਕਿਸਾਨਾਂ ਦੇ ਵਿੱਚ, ਖਾਸ ਕਰ ਬੀਜੇਪੀ ਦੇ ਲਈ ਹੈ?
ਸਮੂਹ ਪੰਜਾਬੀਆਂ ਨੂੰ, ਜਿੱਥੇ ਵੀ ਪੰਜਾਬੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰਿਆਂ ਨੂੰ ਵੇਖ ਲਿਆ, ਪਰਖ ਲਿਆ, ਇਸ ਸੂਬੇ ਨੂੰ ਬਚਾਉਣਾ ਹੈ ਤਾਂ ਪਲੀਜ਼ ਫਾਰ ਗੋਡ ਸੇਕ, ਇਸ ਕਰਕੇ ਨਹੀਂ ਮੈਂ ਬੀਜੇ ਬੀਜੇਪੀ ਨੂੰ ਲੈ ਆਓ ਪਲੀਜ਼। ਆਹ ਹਰਿਆਣਾ ਦੇਖ ਲਓ ਕੀ ਹਾਲਤ ਹੁੰਦੀ ਸੀ, ਕਿੱਥੇ ਚਲੇ ਗਿਆ। ਔਰ ਗੁੜਗਾਉਂ ਜਾਓ, ਲੱਗਦਾ ਲੰਡਨ ਫਿਰ ਰਹੇ ਆ। ਯੂਪੀ 'ਚ ਕੋਈ ਬਾਹਰ ਨਹੀਂ ਸੀ ਨਿਕਲਦਾ ਹੁੰਦਾ, ਪਤਾ ਹੀ ਨਹੀਂ ਘਰ ਵਾਪਸ ਆਉਣਾ ਕਿ ਨਹੀਂ ਆਉਣਾ, ਬੱਚਿਆਂ ਦੀ ਇੱਜ਼ਤ ਮਹਿਫੂਜ਼ ਨਹੀਂ ਸੀ ਹੁੰਦੀ। ਹੁਣ ਵੇਖ ਲਓ ਕਿਆ ਬਾਤ ਹੈ। ਜਿੱਦਣ ਉਹ ਆਇਆ ਕਹਿੰਦੇ ਇਹ ਕਿਹੜਾ ਸਾਧ ਜਿਹਾ ਫੜ ਲਿਆਂਦਾ ਜੋਗੀ, ਜੋਗੀ ਜਿਹਨੂੰ ਕਹਿੰਦੇ ਸੀ, ਅੱਜ ਜੋਗੀ ਜੋਗੀ ਹੋਈ ਪਈ ਹੈ।
ਹੂੰ ਜੀ ਹੂੰ
ਉਹ ਲੋਕ ਯਕੀਨ ਕਰਦੇ ਆਪਣੇ ਬੰਦਿਆਂ ਤੇ, ਪੰਜਾਬੀ ਆਪਣੇ ਬੰਦਿਆਂ ਨੂੰ ਖੁਦ ਹੀ ਰੋਲ ਦਿੰਦੇ ਆ।
ਹੂੰ
ਜੇ ਮੈਨੂੰ ਪਹਿਲੀ ਵਾਰੀ ਜਿਤਾ ਦਿੰਦੇ ਤੇ ਆ ਸ਼ਾਇਦ ਮੈਂ ਇਹ ਨੌਬਤ ਹੀ ਨਾ ਆਉਣ ਦਿੰਦਾ। ਮੈਂ ਕੌਨਫੀਡੈਂਸ ਨਾਲ ਕਹਿ ਰਿਹਾ, ਜ਼ਿੰਮੇਵਾਰੀ ਨਾਲ ਕਹਿ ਰਿਹਾ।
ਹੂੰ
ਮੈਂ ਯਾਰ ਕਲਿੰਟਨ ਨਾਲ ਬਹਿ ਸਕਦਾ ਤਾਂ ਆਪਣੇ ਪ੍ਰਧਾਨ ਮੰਤਰੀ ਨਾਲ ਨਹੀਂ ਬਹਿ ਸਕਦਾ?
ਹੂੰ
ਮੈਂ ਜੇ ਯੂਨੀਵਰਸਿਟੀਆਂ, ਅਮਰੀਕਨ ਯੂਨੀਵਰਸਿਟੀ ਜਿੱਥੇ ਵੀਜ਼ਿਆਂ ਲਈ ਤਰਸਦੇ ਆ, ਅਸੀਂ ਛੱਡ ਕੇ ਆਏ ਹੋਏ ਅਮਰੀਕਾ। ਲੋਕੀ ਪੈਸੇ ਨੂੰ ਤਰਸਦੇ, ਇੱਕ ਪੰਜੀ ਨਹੀਂ ਕੋਈ ਛੱਡਦਾ ਅੱਜ ਦੇ ਜ਼ਮਾਨੇ 'ਚ। ਮੈਂ ਵੀਹ ਲੱਖ ਤੀਹ ਲੱਖ ਰੋਜ਼ ਦਾ ਛੱਡ ਕੇ ਇੱਥੇ ਧੱਕੇ ਖਾਣ ਡਿਆ, ਇਹ ਸੋਚਦੇ ਹੀ ਨਹੀਂ। ਐਮਪੀ ਬਣ ਕੇ ਵੀ ਮੈਂ ਦੇਖ ਲਿਆ ਕਿੰਨਾ ਕੁ ਰਸ ਹੈ ਐਮਪੀ 'ਚ, ਪੰਜ ਸਾਲ ਰਿਹਾ। ਹੁਣ ਕੋਈ ਉੱਦਾਂ ਦਾ ਤਾਂ ਕਿਉਰਿਓਸਿਟੀ ਹੈ ਨਹੀਂ ਕਿ ਐਮਪੀ ਬਣ ਕੇ। ਹੁਣ ਤੇ ਇਹ ਆ ਕਿ ਯਾਰ ਐਂਡ ਆਫ ਦਾ ਡੇ ਕਹਿਣਾ ਯਾਰ ਉਹ ਵੀ ਇੱਕ ਵਾਰੀ ਬਣਿਆ ਸੀ ਦਿੱਲੀ, ਉਹਨੇ ਕੀ ਕੀਤਾ? ਕੱਖ ਨਹੀਂ ਕੀਤਾ। ਤੁਸੀਂ ਪੰਜਾਬ ਤੋਂ ਜਿਤਾਓ, ਫਿਰ ਮੈਂ ਨਾ ਕਰਾਂ, ਮੈਂ ਤੁਹਾਡਾ ਗੁਨਾਹਗਾਰ ਹਾਂ। ਹੁਣ ਤੇ ਤੁਹਾਨੂੰ ਹੱਕ ਹੀ ਨਹੀਂ ਕਹਿਣ ਦਾ। ਮੈਂ ਤਾਂ ਉੱਥੇ ਦਿੱਲੀ ਤੋਂ ਜਿੱਤ ਕੇ ਜਦੋਂ ਵੀ ਪਾਰਲੀਮੈਂਟ 'ਚ ਬੋਲਿਆ, ਤੁਸੀਂ ਦੇਖਿਓ ਜ਼ਰੂਰ, ਜਿੰਨੀ ਵਾਰੀ ਵੀ ਮੈਂ ਬੋਲਿਆ, ਸਭ ਤੋਂ ਪਹਿਲੀ ਵਾਰੀ ਜਦੋਂ ਪਾਰਲੀਮੈਂਟ 'ਚ ਬੋਲਿਆ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਨਾਮ ਲਿਆ। ਫਿਰ ਮੈਂ ਕਿਹਾ ਪ੍ਰਧਾਨ ਮੰਤਰੀ ਜੀ ਤੇ ਬਾਕੀ ਪਾਵਰਫੁਲ ਲੋਕੋ, ਈਵਨ ਆਪੋਜੀਸ਼ਨ ਵਾਲਿਓ, ਬੇਸ਼ੱਕ ਮੈਂ ਦਿੱਲੀ ਤੋਂ ਜਿੱਤਿਆ, ਪਰ ਮੈਂ ਉਸ ਧਰਤੀ ਨਾਲ ਸੰਬੰਧਿਤ ਹੈ ਜਿੱਥੇ ਸਾਡੇ ਸਤਿਗੁਰਾਂ ਨੇ ਕਿਹਾ ਸੀ, ਫਰਮਾਇਆ ਸੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸਾਡਾ ਪਾਣੀ ਵੀ ਚਲੇ ਗਿਆ ਤੇ ਸਾਡੀ ਜਵਾਨੀ ਵੀ ਚਲੇ ਗਈ। ਪਾਣੀ ਬਚਾ ਲਓ, ਜਵਾਨੀ। ਬੰਦਾ ਕਹਿੰਦਾ ਮੈਨੂੰ ਦਿੱਲੀ ਵਾਲਿਆਂ ਨੇ ਜਿਤਾਇਆ, ਮੈਨੂੰ ਕੀ ਲੋੜ ਹੈ ਟਾਹਰਾਂ ਮਾਰਨ ਦੀ ਪੰਜਾਬ ਦੇ ਹੱਕ 'ਚ? ਜੋ ਪਹਿਲਾਂ ਹੁੰਦਾ ਰਿਹਾ ਤੁਸੀਂ ਦੇਖਿਆ ਹੀ ਆ। ਲੋਕੀ ਤੇ ਇਦਾਂ ਦੇ ਆ ਕਿ ਪੰਜਾਬ ਤੋਂ ਉਰੇ ਹੋਰ ਬੋਲੀ ਬੋਲਦੇ, ਅੰਬਾਲਾ ਟੱਪ ਕੇ ਹੋਰ ਬੋਲਦੇ। ਮੇਰੀ ਕਦੀ ਬੋਲੀ ਬਦਲੀ ਦੇਖੀ ਹੈ ਪਾਰਲੀਮੈਂਟ ਵਿੱਚ? ਜਿੰਨੀ ਵਾਰੀ ਬੋਲਿਆ ਪੰਜਾਬ ਲਈ ਬੋਲਿਆ। ਜੇ ਮੈਂ ਦਿੱਲੀਓਂ ਜਿੱਤ ਕੇ ਪੰਜਾਬ ਲਈ ਬੋਲ ਸਕਦਾ ਤੇ ਜਦ ਜਦੋਂ ਪੰਜਾਬ ਚੋਂ ਜਿੱਤੂੰਗਾ ਤਾਂ ਮੈਂ ਤਾਂ ਚੱਕ ਦੂੰ ਸਲਾਬੇ।
ਇਹ ਦਾ ਇਹ ਦਾਅਵਾ ਕਰਦੇ ਹੋ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰਵਾ ਦੋਗੇ ਜੇ ਪੰਜਾਬ ਵਾਲੇ ਜਿਤਾਉਂਦੇ ਆ, ਖਾਸ ਕਰ ਫਰੀਦਕੋਟ ਸੀਟ ਤੋਂ?
ਸੱਚੀ ਗੱਲ ਹੈ। ਮੈਂ ਕਿਹਾ ਜੀ ਬਹਿਣ ਦੀ ਲੋੜ ਹੀ ਨਹੀਂ ਪਏਗੀ ਇਹਨਾਂ ਨੂੰ ਉੱਥੇ ਬਾਰਡਰਾਂ ਤੇ। ਇਹਨਾਂ ਨੂੰ ਮੈਂ ਲੀਡਰਾਂ ਨੂੰ ਜ਼ਰੂਰ ਥੋੜ੍ਹੀ ਤਕਲੀਫ ਦਊਂਗਾ, ਜਿਹੜਾ ਪੰਜ ਸੱਤ ਮਿੰਟ ਬੋਲ ਕੇ ਫਿਰ ਚਲੇ ਜਾਂਦੇ ਆ, ਉਹਨਾਂ ਨੂੰ ਮੈਂ ਕਹੂੰਗਾ ਤੁਸੀਂ ਨਾਲ ਚੱਲੋ, ਸਾਡੇ ਬੱਚੇ ਧੀਆਂ ਪੁੱਤ ਨਾ ਬੈਠਣ ਬਾਰਡਰ ਤੇ। ਜੇ ਮਸਲਾ ਨਾ ਹੱਲ ਹੋਇਆ ਮੈਂ ਵਾਪਸ ਆ ਜਾਵਾਂਗਾ, ਗੱਲ ਖਤਮ ਹੈ।